ਮੈਨੂੰ ਜੀ ਇੱਕ ਤਾਂ ਹਾਰਟ ਦੀ ਪੰਪਿੰਗ ਘੱਟ ਸੀਗੀ ਤੇ ਦੋ ਸਟੰਟ ਪਏ ਹੋਏ ਸੀ, ਬਲੋਕ ਜੇ ਸੀਗੀ ਮੇਰੇ। ਤੇ ਹੁਣ ਮੈਨੂੰ ਕਾੜਾ ਪੀਣ ਨਾਲ ਬਹੁਤ ਆਰਾਮ ਆ ਗਿਆ ਵੀ ਹੁਣ ਤਰਵੰਜਾ ਹੋ ਗਈ, ਪਹਿਲਾਂ ਅਠਾਈ ਤੀਹ ਸੀਗੀ।
ਨਹੀਂ ਮਾਤਾ ਜੀ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਦੋ ਸਟੰਟ ਪਵਾਏ ਨੇ, ਇੱਕ ਸਾਲ ਤੋਂ ਤੁਹਾਨੂੰ ਹਾਰਟ ਦੀ ਪ੍ਰੋਬਲਮ ਸੀਗੀ, ਤੁਸੀਂ ਦੋ ਸਟੰਟ ਪਵਾ ਕੇ ਵੀ ਤੁਹਾਡੀ ਹਾਰਟ ਦੀ ਪ੍ਰੋਬਲਮ ਠੀਕ ਨਹੀਂ ਹੈ?
ਨਾ ਜੀ, ਫੇਰ ਦਰਦ ਹੋਣ ਲੱਗ ਪਿਆ ਸੀਗਾ ਛਾਤੀ 'ਚ ਬਹੁਤ ਜ਼ਿਆਦਾ, ਤੇ ਫਿਰ ਅਸੀਂ ਫੇਰ ਵੀ ਆਂਦੇ ਸਟੰਟ ਹੀ ਪਊਗਾ, ਫੇਰ ਵੀ ਆਂਦੇ ਸੀਗੇ।
ਦੋ ਤਾਂ ਪਏ ਹੋਏ ਸੀ, ਹੋਰ ਕਿੰਨੇ ਪਾਉਣ ਨੂੰ ਕਹਿੰਦੇ?
ਹਾਂ, ਤੀਜਾ ਆਂਦੇ ਸੀ ਫੇਰ।
ਕੀ ਨਾਮ ਹੈ ਮਾਤਾ ਜੀ?
ਸੁਖਮਹਿਕ ਕੌਰ ਜੀ, ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ ਤੋਂ ਜੀ।
ਕਿੱਥੋਂ ਆਏ ਹੋ? ਕੀ ਹੋਇਆ ਕੀ ਸੀ ਮਾਤਾ ਜੀ ਤੁਹਾਨੂੰ?
ਮੈਨੂੰ ਜੀ ਇੱਕ ਤਾਂ ਹਾਰਟ ਦੀ ਪੰਪਿੰਗ ਘੱਟ ਸੀਗੀ ਤੇ ਦੋ ਸਟੰਟ ਪਏ ਹੋਏ ਸੀ, ਬਲੋਕ ਜੇ ਸੀਗੀ ਮੇਰੇ। ਤੇ ਹੁਣ ਮੈਨੂੰ ਕਾੜਾ ਪੀਣ ਨਾਲ ਬਹੁਤ ਆਰਾਮ ਆ ਗਿਆ ਵੀ ਹੁਣ ਤਰਵੰਜਾ ਹੋ ਗਈ, ਪਹਿਲਾਂ ਅਠਾਈ ਤੀਹ ਸੀਗੀ।
ਨਹੀਂ ਮਾਤਾ ਜੀ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਦੋ ਸਟੰਟ ਪਵਾਏ ਨੇ, ਇੱਕ ਸਾਲ ਤੋਂ ਤੁਹਾਨੂੰ ਹਾਰਟ ਦੀ ਪ੍ਰੋਬਲਮ ਸੀਗੀ, ਤੁਸੀਂ ਦੋ ਸਟੰਟ ਪਵਾ ਕੇ ਵੀ ਤੁਹਾਡੀ ਹਾਰਟ ਦੀ ਪ੍ਰੋਬਲਮ ਠੀਕ ਨਹੀਂ ਹੈ?
ਨਾ ਜੀ, ਫੇਰ ਦਰਦ ਹੋਣ ਲੱਗ ਪਿਆ ਸੀਗਾ ਛਾਤੀ 'ਚ ਬਹੁਤ ਜ਼ਿਆਦਾ, ਤੇ ਫਿਰ ਅਸੀਂ ਫੇਰ ਵੀ ਆਂਦੇ ਸਟੰਟ ਹੀ ਪਊਗਾ, ਫੇਰ ਵੀ ਆਂਦੇ ਸੀਗੇ।
ਦੋ ਤਾਂ ਪਏ ਹੋਏ ਸੀ, ਹੋਰ ਕਿੰਨੇ ਪਾਉਣ ਨੂੰ ਕਹਿੰਦੇ?
ਹਾਂ, ਤੀਜਾ ਆਂਦੇ ਸੀ ਫੇਰ।
ਅੱਛਾ, ਤੀਜਾ ਫਿਰ ਪਾਉਣ ਨੂੰ ਕਹਿੰਦੇ ਸੀ।
ਹਾਂ, ਫੇਰ ਆਂਦੇ ਸੀ, ਫਿਰ ਅਸੀਂ ਤੀਜਾ ਪਵਾਇਆ ਨੀਗਾ। ਫਿਰ ਅਸੀਂ ਇੱਧਰ ਐਡ ਦੇਖੀ ਸੀਗੀ ਫੇਸਬੁੱਕ ਤੇ, ਤੇ ਅਸੀਂ ਇੱਥੇ ਆ ਗਏ।
ਅੱਛਾ ਜੀ।
ਫਿਰ ਇਹਨਾਂ ਨੇ ਸਾਨੂੰ ਆਖਿਆ ਵੀ ਤੁਸੀਂ ਚਾਰ ਮਹੀਨੇ ਵੀ ਕਾੜਾ ਪੀਓ ਤੇ ਤੁਹਾਡੇ ਉਹਨਾਂ ਹੁਣ ਇੱਕੋ ਕਰਾ ਕੇ ਲਿਆਏ ਸੀਗੇ, ਹੁਣ ਠੀਕ ਆ, ਤਰਵੰਜਾ ਪਰਸੈਂਟ ਹੋ।
ਤੇ ਤੁਸੀਂ ਕਿੰਨਾ ਟਾਈਮ ਪਹਿਲਾਂ ਮਤਲਬ ਕਿ ਇੱਥੇ ਆਏ ਸੀ?
ਚਾਰ ਮਹੀਨੇ ਹੋ ਗਏ ਜੀ ਅੱਜ।
ਚਾਰ ਮਹੀਨੇ ਬਾਅਦ ਹੁਣ ਤੁਸੀਂ ਇੱਕੋ ਕਰਾਈ ਹੈ, ਇੱਕੋ 'ਚ ਕੁਝ ਫਰਕ ਆਇਆ?
ਹਾਂ ਹਾਂਜੀ, ਤਰਵੰਜਾ ਆ ਗਿਆ ਹੁਣ, ਪਹਿਲਾਂ ਤੀਹ ਸੀ, ਹੁਣ ਤਰਵੰਜਾ।
ਤੀਹ ਸੀ, ਹੁਣ ਤਰਵੰਜਾ,
ਹਾਂ, ਵੀ ਪੰਪਿੰਗ ਹੁਣ ਤਰਵੰਜਾ ਹੋ ਗਈ।
ਤਰਵੰਜਾ ਹੋ ਗਿਆ।
ਹਾਂਜੀ, ਹਾਂ, ਪੁਰਾਣੀਆਂ ਵੀ ਹੈ ਜੀ, ਪੁਰਾਣੀ।
ਰਿਪੋਰਟਾਂ ਤੁਹਾਡੇ ਕੋਲ ਨੇ, ਪੁਰਾਣੀਆਂ ਵੀ ਹੈਗੀਆਂ ਨੇ? ਮਾਤਾ ਜੀ ਨੇ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਸਟੰਟ ਵੀ ਪਵਾਇਆ ਸੀਗਾ, ਹਾਰਟ ਦੀ ਪੰਪਿੰਗ ਵੀ ਘਟੀ ਹੋਈ ਸੀਗੀ। ਕਹਿੰਦੇ ਜਦੋਂ ਇੱਕ ਸਾਲ ਪਹਿਲਾਂ ਅਸੀਂ ਟੈਸਟ ਕਰਾਏ ਸੀਗੇ, ਸਾਡੀ ਹਾਰਟ ਦੀ ਪੰਪਿੰਗ ਜਿਹੜੀ ਸੀਗੀ ਉਹ ਅਠਾਈ ਪਰਸੈਂਟ ਸੀ ਤੇ ਹੁਣ ਜਦ ਕਰਾਇਆ ਤਾਂ ਤਰਵੰਜਾ ਪਰਸੈਂਟ ਹੈ। ਰਿਪੋਰਟਾਂ ਮਾਤਾ ਜੀ ਦੇ ਕੋਲ ਨੇ, ਨਵੀਆਂ ਵੀ ਪੁਰਾਣੀਆਂ ਤੁਹਾਨੂੰ ਦਿਖਾ ਦਿੰਦੇ ਆ। ਮਾਤਾ ਜੀ ਨੇ ਆਪ ਦੱਸਿਆ ਕਿ ਦੋ ਸਟੰਟ ਪਵਾ ਕੇ ਵੀ ਉਹਨਾਂ ਨੂੰ ਕੋਈ ਆਰਾਮ ਨਹੀਂ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਇਹ ਰਿਪੋਰਟਾਂ ਤੇ ਦਿਖਾ ਦੇਵੇ। ਕੱਲਾ ਕਿਸੇ ਦੇ ਕਹਿਣ ਨਾਲ ਨਹੀਂ ਜਾਂ ਗੱਲਾਂ ਵਾਲਾ ਨਹੀਂ, ਤੁਸੀਂ ਇਹ ਰਿਪੋਰਟਸ ਦੇਖ ਸਕਦੇ ਹੋ। ਇਹ ਮਾਤਾ ਜੀ ਦੀ ਰਿਪੋਰਟ ਹੈ ਜਿਨ੍ਹਾਂ ਦੀ ਪੰਜ ਸੱਤ ਦੋ ਹਜ਼ਾਰ ਪੱਚੀ ਨੂੰ ਉਹਨਾਂ ਨੇ ਰਿਪੋਰਟ ਕਰਾਈ ਸੀ। ਜਿਹੜੀ ਹਾਰਟ ਦੀ ਪੰਪਿੰਗ ਸੀ ਉਹ ਅਠਾਈ ਤੋਂ ਤੀਹ ਪਰਸੈਂਟ ਸੀ ਤੇ ਮਾਤਾ ਜੀ ਨੇ ਦੁਬਾਰਾ ਜਿਹੜੀ ਰਿਪੋਰਟ ਆ ਉਹ ਕਰਵਾਈ ਆ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹਾਰਟ ਦੀ ਪੰਪਿੰਗ ਹੈ ਉਹ ਤਰਵੰਜਾ ਪਰਸੈਂਟ ਆਈ ਹੈ। ਤੇ ਇਹ ਜਿਹੜੀ ਰਿਪੋਰਟ ਕਰਾਈ ਹੈ ਸੱਤ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕਰਾਈ ਹੈ, ਯਾਨੀ ਕਿ ਤਿੰਨ ਮਹੀਨਿਆਂ ਦੇ ਵਿੱਚ ਹੀ ਜਿਹੜੀ ਹਾਰਟ ਦੀ ਪੰਪਿੰਗ ਹੈ ਅਠਾਈ ਤੀਹ ਪਰਸੈਂਟ ਤੋਂ ਤਰਵੰਜਾ ਪਰਸੈਂਟ ਹੋ ਗਈ ਹੈ। ਜਿਹੜੀਆਂ ਸਕੈਨਾਂ ਨੇ ਉਹ ਦੋਨੋਂ ਅਲੱਗ-ਅਲੱਗ ਜਗ੍ਹਾ ਤੋਂ ਕਰਵਾਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ।